ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਵੇਖ ਸਕਦੇ ਹੋ ਇਸ ਟਾਈਮ ਜਿਹੜੇ ਸਾਡੇ ਝੋਨੇ ਨੇ ਇਸ ਟਾਈਮ ਪੂਰੇ ਠਾਠਾ ਮਾਰਦੇ ਚੱਲ ਰਹੇ ਨੇ, ਤੇ ਜਿਹੜੀ ਬਰਸਾਤ ਏ ਇਹ ਵੀ ਕੁਛ ਰਾਤ ਦੀ ਬਰਸਾਤ ਵੀ ਚੱਲੀ ਹੋਈ ਹੈ। ਹਾਂ ਵੇਖੋ, ਤੇ ਸਵੇਰੇ ਚਾਰ ਵਜੇ ਲਾਈਟ ਆਉਂਦੀ ਆ। ਸਵੇਰੇ ਚਾਰ ਵਜੇ ਲਾਈਟ ਆਉਂਦੀ ਆ ਤੇ ਆਟੋਮੈਟਿਕ ਲੱਗੇ ਹੋਏ ਆ ਤੇ ਮੋਟਰਾਂ ਜਿਹੜੀਆਂ ਨੇ ਤੇ ਮੋਟਰਾਂ ਜਿਹੜੀਆਂ ਨੇ ਚੱਲ ਪੈਂਦੀਆਂ ਨੇ।
ਆਟੋਮੈਟਿਕ ਲੱਗੇ ਹੋਏ ਆ।
ਦੇਖ ਸਕਦੇ ਹੋ ਇਹ ਦੋਸਤੋ ਦਰਿਆਈ ਇਲਾਕਾ ਹੈ। ਇੱਧਰ ਨਾਲ ਸਤਲੁਜ ਦਰਿਆ ਚੱਲ ਰਿਹਾ ਹੈ। ਉਹ ਸਾਹਮਣੇ ਜਿੱਥੇ ਸੋਲਰ ਦਿਖਦਾ, ਸਾਹਮਣੇ ਸੋਲਰ ਦਿਸ ਰਿਹਾ, ਇਹਦੇ ਨਾਲ ਹੀ ਸਤਲੁਜ ਦਰਿਆ ਹੈ। ਤੇ ਆਪਾਂ ਲਾਗੇ ਹੀ ਆ ਤੇ ਪਾਣੀ ਪੂਣੀ ਹੈ ਨਹੀਂ। ਪੱਚੀ ਕੁ ਹਜ਼ਾਰ ਛੱਡਿਆ ਨੇ, ਉਹ ਵੀ ਉੱਥੇ ਰਾਹ ਵਿੱਚ ਹੀ ਕਿਧਰੇ ਅੜ ਗਿਆ। ਵੇਖ ਸਕਦੇ ਹੋ ਤੇ ਆਹ ਮੋਟਰ ਚੈੱਕ ਕਰੋ, ਆਹ ਬਾਈ ਨੇ ਮੋਟਰ ਪਾਈ ਹੋਈ ਹੈ, ਪਾਣੀ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਬਾ ਕਮਾਲ ਪਾਣੀ। ਵੱਡਾ ਪੈਪ ਹੈ ਤੇ ਫੁੱਲ ਮਾਰਨ ਡਈ ਆ। ਇਧਰ ਦਾ ਵਿਊ ਚੈੱਕ ਕਰੋ।